ਬਾਰੀ ਦੇ ਨਾਲ ਕੁੰਡੇ ਸਜਦੇ, ਕੁੰਡਿਆਂ ਨਾਲ ਜੰਜੀਰ, ਲੋਕੋ ਹੱਥ ਜੋੜੋ, ਹੱਥ ਜੋੜੋ, ਜਿਉਣ ਭੈਣਾਂ ਦੇ ਵੀਰ, ਲੋਕੋ ਹੱਥ ਜੋੜੋ। ਵੇ ਵੀਰਾ ਜੇ ਤੂੰ ਪਿਓਂ ਗੰਢੀ, ਤੇਰੀ ਮਾਂ ਨੇ ਸ਼ੱਕਰ ਵੰਡੀ ਵੇ, ਤੇਰੀ ਮਾਂ ਨੇ ਸ਼ੱਕਰ ਵੰਡੀ। ਬਾਰੀ ਦੇ ਨਾਲ ਕੁੰਡੇ ਸਜਦੇ, ਕੁੰਡਿਆਂ ਨਾਲ ਜੰਜੀਰ, ਲੋਕੋ ਹੱਥ ਜੋੜੋ, ਹੱਥ ਜੋੜੋ, ਜਿਉਣ ਭੈਣਾਂ ਦੇ ਵੀਰ, ਲੋਕੋ ਹੱਥ ਜੋੜੋ। ਵੇ ਵੀਰਾ ਤੈਨੂੰ ਲੱਗਿਆ ਮਾਹੀਆ, ਵੇ ਵੀਰਾ ਤੈਨੂੰ ਲੱਗਿਆ ਮਾਹੀਆ, ਤੇਰੀ ਮਾਂ ਨੂੰ ਮਿਲਣ ਵਧਾਈਆਂ, ਤੇਰੀ ਮਾਂ ਨੂੰ ਮਿਲਣ ਵਧਾਈਆਂ। ਲੋਕੋ ਹੱਥ ਜੋੜੋ, ਹੱਥ ਜੋੜੋ, ਜਿਉਣ ਭੈਣਾਂ ਦੇ ਵੀਰ, ਲੋਕੋ ਹੱਥ ਜੋੜੋ। ਵੀਰਾ ਜਦ ਤੂੰ ਚੜ੍ਹਿਆ ਖਾਰੇ, ਵੀਰਾ ਜਦ ਤੂੰ ਚੜ੍ਹਿਆ ਖਾਰੇ, ਬਾਪ ਤੇਰਾ ਰੁਪਈਏ ਵਾਰੇ, ਬਾਪ ਤੇਰਾ ਰੁਪਈਏ ਵਾਰੇ। ਬਾਰੀ ਦੇ ਨਾਲ ਕੁੰਡੇ ਸਜਦੇ, ਕੁੰਡਿਆਂ ਨਾਲ ਜੰਜੀਰ, ਲੋਕੋ ਹੱਥ ਜੋੜੋ, ਹੱਥ ਜੋੜੋ, ਜਿਉਣ ਭੈਣਾਂ ਦੇ ਵੀਰ, ਲੋਕੋ ਹੱਥ ਜੋੜੋ। ਜਦ ਵੀਰਾ ਤੂੰ ਚੜ੍ਹਿਆ ਘੋੜੀ, ਨਾਲ ਭਰਾਵਾਂ ਸਜਦੀ ਜੋੜੀ, ਨਾਲ ਭਰਾਵਾਂ ਸਜਦੀ ਜੋੜੀ। ਬਾਰੀ ਦੇ ਨਾਲ ਕੁੰਡੇ ਸਜਦੇ, ਕੁੰਡਿਆਂ ਨਾਲ ਜੰਜੀਰ, ਲੋਕੋ ਹੱਥ ਜੋੜੋ, ਹੱਥ ਜੋੜੋ, ਜਿਉਣ ਭੈਣਾਂ ਦੇ ਵੀਰ, ਲੋਕੋ ਹੱਥ ਜੋੜੋ। ਜਦ ਵੀਰਾ ਤੂੰ ਲਿਆਂਦੀ ਡੋਲੀ, ਜਦ ਵੀਰਾ ਤੂੰ ਲਿਆਂਦੀ ਡੋਲੀ, ਤੇਰੀ ਮਾਂ ਨੇ ਸ਼ੱਕਰ ਘੋਲੀ। ਬਾਰੀ ਦੇ ਨਾਲ ਕੁੰਡੇ ਸਜ ਗਏ, ਕੁੰਡਿਆਂ ਨਾਲ ਜੰਜੀਰ, ਲੋਕੋ ਹੱਥ ਜੋੜੋ, ਹੱਥ ਜੋੜੋ, ਜਿਉਣ ਭੈਣਾਂ ਦੇ ਵੀਰ, ਲੋਕੋ ਹੱਥ ਜੋੜੋ, ਹੱਥ ਜੋੜੋ, ਜਿਉਣ ਭੈਣਾਂ ਦੇ ਵੀਰ, ਲੋਕੋ ਹੱਥ ਜੋੜੋ। ਧੰਨਵਾਦ ਜੀ।
ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇਹ ਗੀਤ, ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਤਿਕਾਰ, ਪਿਆਰ, ਦੁਆਵਾਂ ਦੀ ਸਾਨੂੰ ਸਦਾ ਹੀ ਲੋੜ ਹੈ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।